ਸਭ ਭਾਈਪੁਰ ਦੀਪਤੇ ਮੈਂ ਜਲਾਗੋ ਦਾ ਜੁਲ ਪ੍ਰਧਾਨ ਸਰਪੰਚ ਸਿੰਘ ਗੱਲ ਮੰਡੀ ਅੱਜ ਅਹੀ ਸੂਬੇ ਦੀ ਕਾਲ ਮੁਤਾਬਕ ਪਿੰਡ ਬਉ ਪਰ ਜੋ ਬਿਲਕੁਲ ਤੁਸੀਂ ਦੇ ਉਤੇ ਪਿੰਡ ਆ ਇੱਥੇ ਅੱਜ ਮੀਡ ਗੋਦਰਾ ਸਾਹਿਬ ਲਈ ਹੈ ਤੇ ਇੱਥੇ ਵੱਡੀ ਗਿੰਦੀ ਜੇ ਬੀਬੀਆਂ ਭੈਣਾ ਮਤਾਵਾ ਤੇ ਕਿਸਾਨ ਮਜ਼ਦੂਰ ਜਿਹੜੇ ਨੇ ਇਕੱਠੇ ਕੀਤੇ ਨੇ ਗਿੰਦੀ ਜੋ ਵੀ ਗੱਲਬਾਤ ਬੜੀ ਖੁੱਲ ਕੇ ਹੋਈ ਹੈ ਤੇ ਅੱਜ ਦੱਸਿਆ ਨਾਲ ਉਹ ਵੀ ਜੋ ਜਸਮੰਦੀ ਦਾ ਢਾਂਚਾ ਮਜ਼ਬੂਤ ਕਰਨ ਵਾਸਤੇ ਉਹ ਸਭ ਕੁਝ ਜੋ ਖਾਂਡਿਆ ਸਾਝੇ ਗੱਲਾਂ ਦੀ ਜਿਹੜੀ ਖੁੱਲ੍ਹ ਕੇ ਵਿਚਾਰ ਹੋਈ ਏ ਤੇ ਜੋ ਪਿੱਛੇ ਸ਼ੰਭੂ ਬਾਰਡਰ ਤੇ ਹੋਇਆ ਆ ਜਾਂ ਉਹ ਤੋਂ ਬਾਅਦ ਕੀਤਾ ਆ ਆਣ ਕੇ ਕਿਉਂਕਿ ਜਿੱਦਣ ਸ਼ੰਭੂ ਬਾਰਡਰ ਦਾ ਤਣਾ ਚੁੱਕਿਆ ਕਿ ਉਦਣ ਹੀ ਆ ਕੇ ਡਿਸ਼ਰ ਵਰਗੇ ਹਲ ਗਿਆ ਸੀ ਤੇ ਉੱਥੇ ਸਾਰਾ ਮਤਲਬ ਜੋ ਵੀ ਗੱਲਬਾਤ ਹੋਈ ਸੀ ਉਹ ਤੋਂ ਬਾਅਦ ਸਾਡੇ ਬੰਦੇ ਵੀ ਰੈਸਟ ਹੋ ਗਏ ਉਹ ਵੀ ਛਦਾਏ ਤੇ ਹੁਣ ਤੱਕ ਦੇਵੀ ਦਾਸਪੁਰੇ ਜਿਹੜਾ ਆ ਉਹ ਸਭ ਤੋਂ ਜਥੇਬੰਦੀਆਂ ਤਗੜਿਆਂ ਦੇ ਉੱਥੇ ਜਿਹੜਾ ਅਰੈਸਟ ਵੀ ਹੋਏ ਹੋਗੇ ਹਨ ਕਾਫੀ ਆਗੂ ਜਿਹੜੇ ਹੋਗੇ ਹਨ ਅਰੈਸਟ ਤੇ ਜਥੇਬੰਦੀ ਨੂੰ ਉੱਥੇ ਇਕੱਠ ਕਰਕੇ ਦੇਵੀ ਦਾਸਪੁਰੇ ਉੱਥੇ ਇਕੱਠ ਕਰਕੇ ਤੇ ਉੱਥੇ ਦਬਾਅ ਦੇ ਨਾਲ ਹੀ ਜਿਹੜਾ ਆ ਬੰਦੇ ਸਾਰੇ ਛਡਾਏ ਹਨ ਇਹ ਕਰਕੇ ਜਥੇਬੰਦੀ ਚੜ੍ਹਦੀ ਕਲਾ ਵਿੱਚ ਜਿਹੜੀ ਇਹ ਉਹ ਚੱਲਣ ਈ ਹੈ ਤੇ ਇਹਨੂੰ ਹੋਰ ਮਜ਼ਬੂਤ ਕਰਨ ਵਾਸਤੇ ਜਿਹੜਾ ਪਿੰਡਾਂ ਪਿੰਡਾਂ ਮੀਟਿੰਗਾਂ ਲਾਈਆਂ ਜਾ ਰਹੀਆਂ ਨੇ ਕਿਉਂਕਿ ਇਹ ਜਥੇਬੰਦੀ ਜਦੋਂ ਵਧਾ ਜਿਹੜਾ ਪਸਾਰਾ ਹੋ ਜਾਏਗਾ ਅਧਾਰਾ ਸਾਰਾ ਹੋ ਜਾਏਗਾ ਤੇ ਫਿਰ ਸਰਕਾਰ ਤੇ ਦਬਾਬ ਲਾ ਕੇ ਜੋ ਸਾਡੇ ਮੰਗ ਮਸਲੇ ਨੇ ਜੋ ਸਾਡੇ ਹੱਕਾਂ ਨੇ ਉਹ ਅਸੀਂ ਸਰਕਾਰ ਕੋਲ ਲਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ